ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਆਪਾਂ ਕੱਸਣ ਲੱਗੇ ਆਂ ਬੈਟਰੀ ਨਵੀਂ।
ਨਾਲੇ ਅੱਜ ਆਪਾਂ ਵੱਢਾਂਗੇ ਆਪਣਾ ਝੋਨਾ।
ਅੱਛਾ, ਝੋਨਾ ਵੇਹਨੇ ਆਂ ਵੱਢ ਕੇ, ਜੇ ਵੱਢਿਆ ਗਿਆ ਤੇ। ਇਹਦੀ ਕੱਢ ਕੇ ਆਪਾਂ ਮਸ਼ੀਨ 'ਚ ਰੱਖਤੀ, ਮਸ਼ੀਨ ਦੀ ਇੱਕ ਬੈਟਰੀ ਹੋ ਗਈ ਖਰਾਬ। ਮੈਂ ਟਰੈਕਟਰ 'ਚ ਹੀ ਆਪਾਂ ਨਵੀਂ ਰੱਖ ਦਈਏ, 100 ਐਂਪੀਅਰ ਦੀ ਬੈਟਰੀ ਆ। ਇੱਧਰ ਦੇਖੋ, ਸਾਡੇ ਨਿਆਣਿਆਂ ਵੱਲ ਵੇਖੋ। ਚੁੱਕ ਲੇਗਾ? ਇੱਕ ਇਹਦਾ ਏਅਰ ਕਲੀਨਰ ਬਦਲਣਾ ਕਿ ਰਹਿਣ ਦਈਏ? ਏਅਰ ਕਲੀਨਰ ਬਦਲਣਾ ਇਹਦਾ। ਥੱਲੇ ਰੱਖ ਹਾਂ ਇਹਨੂੰ, ਬੈਟਰੀ ਨੂੰ। ਬਸ ਸਿੱਧੀ ਸਿੱਧੀ ਤਾਂ ਚੁੱਕਦੀ। ਹਲਾ ਹਲਾ, ਡਿੱਗ ਪਿਆ। ਪ੍ਰੋ, ਇਹ ਨਵੀਂ ਆਈ ਹੈ ਲਿਵ ਫਾਸਟ ਪ੍ਰੋ। ਐਂ ਨੂੰ ਘੁਮਾਈ ਓਏ। ਲਿਵ ਫਾਸਟ ਪ੍ਰੋ। ਜੀ ਆਪਾਂ ਚੱਲੇ ਆਂ ਮਸ਼ੀਨ ਲੈਣ, ਨਾਲੇ ਕਟਰ ਪਾ ਲਿਆਉਣੇ ਟਰੈਕਟਰ ਮਗਰੇ, ਭਾਰ ਘਟ ਜੂਗਾ ਥੋੜ੍ਹਾ ਟਾਇਰਾਂ ਤੇ। ਤੇ ਇੱਕ ਟਰੈਕਟਰ 'ਚ ਪੰਪ ਤੋਂ ਟੈਂਕੀ ਫੁੱਲ ਕਰਾ ਕੇ ਲਿਆਉਣੇ ਆਂ। ਦੋ ਕੰਮ ਹੋਏ ਨੇ, ਇੱਕ ਤੀਰ ਨਾਲ ਦੋ ਨਿਸ਼ਾਨੇ। ਨਾਲੇ ਅੱਗੇ ਅੱਗੇ ਟਰੈਕਟਰ ਨਾਲ ਰਾਹ ਪਤਾ ਲੱਗਦਾ ਜਾਊ ਪਾਣੀ 'ਚ। ਵੇਖੋ, ਇੱਕ ਗਿਣਿਓ, ਇੱਕ, ਦੋ, ਤਿੰਨ, ਚਾਰ, ਪੰਜ ਤੇ ਮੈਂ ਛੇ। ਛੇ ਜਣੇ, ਇੱਕ ਉੱਥੇ ਸੱਤ। ਸੱਤ ਜਣੇ ਚੱਲੇ ਮਸ਼ੀਨ ਲੈਣ। ਹਾਲੀ ਵੀ ਨਾ ਆਵੇ ਤਾਂ ਹੈ ਫੋਰਮੈਨ, ਸੱਤ ਜਣੇ ਚੱਲੇ, ਹਾਲੀ ਵੀ ਨਾ ਆਵੇ, ਮਾੜੀ ਗੱਲ ਹੀ ਆ ਨਾ। ਪਾਣੀ ਚੋਂ ਲੰਘ ਕੇ ਸਾਰਿਆਂ ਨੂੰ ਅੱਗੇ ਅੱਗੇ ਤੋਰ ਕੇ ਲਿਆਉਣਾ। ਐਮੀ ਜੋਤ ਹੋਣਾਂ ਨੂੰ ਵੀ। ਚਲਾਊਗਾ ਕੌਣ? ਫੋਰਮੈਨ, ਚਲਾਊਗਾ ਕੌਣ? ਹਾਂਜੀ, ਇਹ ਚੱਲੇ ਆਪਾਂ ਪਾਣੀ ਚੋਂ। ਚੱਲ ਜਾਂਦੇ ਹੁਣ। ਬਹੁਤ ਜ਼ਿਆਦਾ ਪਾਣੀ। ਹਾਂਜੀ, ਪਾਣੀ ਚੈੱਕ ਕਰੋ ਇੱਧਰ, ਬਹੁਤ ਜ਼ਿਆਦਾ। ਪਹਿਲਾਂ ਟਰੈਕਟਰ ਦੇ ਸਾਰੇ ਟਾਇਰ ਡੁੱਬਦੇ ਹੁੰਦੇ ਸੀ, ਹੁਣ ਫਿਰ ਵੀ ਘਟਿਆ ਆ। ਏਅਰ ਕਲੀਨਰ ਤੱਕ ਪਾਣੀ ਆ ਜਾਂਦਾ ਹੁੰਦਾ ਸੀ। ਮੋਟਰਸਾਈਕਲ ਮੈਂ ਇੱਧਰ ਮੋੜ ਦੇ, ਮੈਂ ਲੈ ਕੇ ਆਉਂਦਾ, ਸਭ ਤੋਂ ਪਹਿਲਾਂ ਮੈਂ ਰਾਹ ਮੋਟਰ ਲਿਆਂਦਾ ਸੀ। ਉਦੋਂ ਜਾਂਦਾ ਸੀ ਟੈਂਕੀ ਤੱਕ ਪਾਣੀ, ਪਲਟੀਨੇ ਦੀ ਟੈਂਕੀ ਤੱਕ ਹੀ ਸਪਲੈਂਡਰ ਸਾਰਾ ਹੀ ਡੁੱਬ ਜਾਂਦਾ ਸੀ, ਉਹਦਾ ਹੈਂਡਲ ਹੀ ਇਕੱਲਾ ਰਹਿੰਦਾ ਸੀ ਤਾਂ।
ਥੱਲੇ ਜ਼ਿਆਦਾ ਨਾ ਲਾਈਂ, ਬਹਿ ਗਿਆ ਨਾ। ਪਾਣੀ ਹਲੇ ਬੜਾ। ਸੱਕੀ ਖਲੋ ਗਈ ਆ ਨਾ, ਲੱਥਣ ਨਹੀਂ ਡਈ। ਆਹ ਵੇਖੋ, ਜਿਨ੍ਹਾਂ ਦੇ ਹੁਣ ਪੱਠੇ ਆ, ਇਹ ਵੀ ਖਰਾਬ ਹੀ ਆ ਇੱਕ ਹਿਸਾਬ ਤੇ। ਇੱਧਰ ਆ ਧੜਾਂ 'ਚ ਪਾਣੀ ਪੈ ਗਿਆ ਬੜਾ ਜ਼ਿਆਦਾ, ਹੜ੍ਹ ਦੀ ਮਾਰ। ਉਹ ਕਿੱਦਾਂ ਬੰਬੀਆਂ ਦੇ ਪਾਣੀ ਆ, ਉਹ ਚੈੱਕ ਕਰੋ। ਆਹ ਪੱਠੇ ਵੱਢੇ ਥੋੜ੍ਹਾ ਜਾਣੇ, ਇਹਨਾਂ ਵਿਚਾਰਿਆਂ ਨੂੰ ਅਚਾਰ ਹੀ ਮਿਲਣਾ ਚਾਹੀਦਾ। ਇੰਨੇ ਇੰਨੇ ਪਾਣੀ 'ਚ ਥੋੜ੍ਹਾ ਪੱਠੇ ਵੱਢੇ ਜਾਣੇ। ਪਹਿਲਾਂ ਤੋੜ ਹੀ ਆ ਸੜਕ ਨਹੀਂ ਦਿਖਦੀ, ਇੰਨਾ ਪਾਣੀ ਹੋ ਗਿਆ ਜੀ। ਆਹ ਪੱਠੇ ਵੱਢਣ ਵਾਲੇ ਥੋੜ੍ਹਾ, ਉੱਤੋਂ ਉੱਤੋਂ ਵੱਢਣਗੇ, ਥੱਲੇ ਸੱਪ ਲੜਾ ਕੇ ਮਰ ਜਾਣਗੇ। ਹਾਂ। ਆਹ ਝੋਨੇ ਮੁਸ਼ਕਲ ਹੀ ਪਏ ਨੇ, ਸੱਕੀ ਖਲੋ ਹੀ ਗਈ, ਪਾਣੀ ਘਟਣ ਨਹੀਂ ਡਿਆ ਤੇ। ਇੱਧਰ ਪਾਣੀ ਆ, ਬੂਟੀ ਆ ਗਈ ਪੈਲੀਆਂ 'ਚ ਸੱਕੀ ਦੀ। ਬਿਜਲੀ ਘਰ ਦੀ ਆ ਕੰਧ ਨੀਵੀਂ, ਵੜ ਗਿਆ ਇਹ ਪਾਣੀ। ਹੋ ਗਈ ਬੱਤੀ ਬੰਦ, ਫੇਰ ਅੰਦਰ ਲਾਈ ਮੋਟਰ, ਨਿੱਕੀ ਮੋਟਰ ਲਾ ਕੇ ਪਾਣੀ ਕੱਢਿਆ ਅੰਦਰ। ਆਹ ਸਾਡੇ ਨਾਲ ਦਿਆਂ ਦੀਆਂ ਪੈਲੀਆਂ ਪਰਲੇ ਪਾਸੇ 40-45 ਕਿੱਲੇ ਥਾਂ ਆ, ਸਾਰਾ ਹੀ ਡੁੱਬਾ। ਹਿਸਾਬ ਲਾ, ਜਿਨ੍ਹਾਂ ਦਾ ਥੋੜ੍ਹਾ ਥੋੜ੍ਹਾ ਨੁਕਸਾਨ ਹੋਇਆ, ਉਹ ਵੀ ਬੜਾ ਚੀਕਣ ਡਏ ਆ। ਉਹ ਸਾਰੇ ਪਿੰਡਾਂ ਦੇ ਪਿੰਡ ਆਏ ਆ। ਤੇ ਇੱਧਰ ਦੇਖੋ, ਆ ਵੀ ਨੁਕਸਾਨ ਹੀ ਆ, ਵਿਚਾਰਿਆਂ ਪਰਵਾਹ ਨਹੀਂ ਕੀਤੀ। ਬਹੁਤ ਜ਼ਿਆਦਾ ਪਾਣੀ ਆ। ਖਲਾਰ ਲਾ, ਬ੍ਰੇਕ ਲਾ ਲਾ। ਓਏ ਹਾਰਨ ਮਾਰ ਤੇ ਪਰੇ ਕਰਕੇ ਕੱਢ ਹੌਲੀ ਹੌਲੀ। ਇੱਧਰ ਪਾਣੀ ਵੇਖੋ, ਆਹ ਕਿਲੋਮੀਟਰ ਤੱਕ ਆ। ਹਾਂਜੀ, ਚੱਲੇ ਹੁਣ ਆਪਣਾ ਵੱਢਣ, ਵੱਢ ਕੇ ਵੇਹਨੇ ਖੋਬੇ ਖਾਬੇ ਜੇ ਵੱਢਿਆ ਗਿਆ ਤੇ। ਇਹ ਤਾਂ ਪਾਣੀ ਨੱਤਰਿਆ ਵਾਲਾ ਨਾ, ਹੋਰ ਪਤਾ ਥੱਲੇ ਦਿਸਦਾ ਜਾਂਦਾ ਪਾਣੀ ਦਾ।
ਹੁਣ ਚੈੱਕ ਕਰੋ ਇਹਦੋਂ ਮਸ਼ੀਨ ਪੂਰੀ ਕੰਢੇ ਕੰਢੇ ਤੇ ਜਾਂਦੀ ਆ।
ਮੇਰਾ ਮੁੰਡਾ ਨਹੀਂ ਲੱਭਣ ਡਿਆ। ਵੀਡੀਓ ਕਿਹਨੇ ਬਣਾਈ?
ਇੰਨਾ ਸ਼ੁਕਰ ਆ ਪਾਣੀ ਨਿੱਤਰਿਆ, ਨਹੀਂ ਤੇ ਮਸ਼ੀਨ ਨਹੀਂ ਇੱਧਰ ਨੂੰ ਆਉਣੀ।
ਮੱਛੀ ਪਏ ਤੇ ਆਈ। ਇਹ ਛੋਟਾ ਨਾ ਕਰ ਲਈਏ।
ਇਹ ਛੋਟਾ ਕਰ ਲੈ,
ਆ ਲਾ ਇੱਕ ਵਾਰੀ ਪਲੇਟ।
ਥੋੜਾ ਜਿਹਾ। ਆਵੇ ਸਾਫ ਦੀ ਦਾ ਵਾ ਜੇ ਟਰੈਕਟਰ ਲਾਉਂਦੇ ਨਾ ਫੇਰ ਤੱਕ।
ਇੱਥੇ ਲੀਕਾਂ ਦਿਖੀ ਜਾਂਦੀਆਂ, ਨਹੀਂ ਤੇ ਇੱਧਰੋਂ ਇੱਧਰ ਟੋਏ 'ਚ ਡਿੱਗ ਪੈਂਦੀ ਆ।
ਫਿਰ ਕੋਈ ਸੜਕ ਤੇ
ਮਾੜਾ ਜਿਹਾ ਮਾੜਾ ਪਾਣੀ ਹੋਏਗਾ।
ਫਿਰ ਮੁੜ ਕੇ ਥੱਲੇ
ਹੈਂ? ਪਾਣੀ ਹੋਏਗਾ ਮਾੜਾ ਜਿਹਾ।
ਬਣਾ ਲਿਆ ਮੈਂ
ਹੋਣ ਦੀ ਨਹੀਂ ਗੱਲ।
ਫਿਰ ਜਾਣ ਦੇ ਵਿਚਾਲੇ ਰੱਖ ਕੇ।
ਪਾਣੀ ਦੀ ਇਹ
ਚੈੱਕ ਕਰੋ ਪਾਣੀ।
ਵੇਖੋ ਰਿਸਕ, ਕਿੰਨਾ ਰਿਸਕ ਲਿਆ ਆਪਾਂ। ਦੱਸ ਵੈਜ ਆਪਣਾ ਵੱਢਣ ਕਰਕੇ। ਕਿੰਨਾ ਦਾ ਵੱਢਣਾ ਆਪਾਂ ਅੱਜ?
ਆਪਣਾ।
ਆਪਣਾ ਵੱਢਣ ਲੱਗੇ। ਟਾਇਰ ਵਿਖਾ ਆਪਣਾ।
ਪੂਰਾ ਕੰਡੇ ਤੇ ਚੱਲਣ ਡਿਆ। ਇਹ ਮਾੜਾ ਵੀ ਇੱਧਰ ਉੱਧਰ ਹੋ ਗਿਆ ਤੇ ਬਾਅਦ ਹੈਡਰਾ ਹੀ ਆਉਣਾ ਸਿੱਧਾ।
ਆ JCB ਨੇ ਆਪਣੀ ਚੜ੍ਹਨੀ, ਹੈਡਰੇ ਨੇ ਚੁੱਕ ਕੇ ਤਾਂ ਰੱਖਣੀ ਪੈਣੀ। ਹਨਾ ਬੋਲ। ਹਾਂ।
ਗੱਲੋਂ ਪਾ ਲਿਆਂਦਾ ਗੱਲੋਂ।
ਗੇਅਰ ਵੱਡਾ ਨਾ ਪਾਉਂਦਾ।
ਜਾਂਦੇ ਇੰਨਾ ਕੁ ਬੰਦ ਕਾਹਦੇ ਲਈ ਆ?
ਵੇ ਝੋਨਾ ਕਿੱਡਾ ਸੋਹਣਾ ਲੱਗਦਾ, ਹੁੰਦਾ ਇਹ ਗੁੱਜਰ ਆ।
ਹਾਂ, ਪਰ ਜਿੱਦਾਂ ਉਹ ਦਿਨ ਹੁਣ ਪੜੀ ਰਿਹਾ, ਇਹਨੇ ਥੋੜੀ ਰਹਿਣਾ ਹੈ।
ਮੈਂ ਜਾਣਾ ਪਾਪਾ, ਮੈਂ ਜਾਣਾ, ਮੈਂ ਜਾਣਾ।
ਕੀ?
ਮੈਂ ਜਾਣਾ।
ਇਹ ਟਲਦੇ ਨਿਆਣੇ।
ਪਾਪਾ, ਮੈਂ ਜਾਣਾ।
ਕੀ ਚਲਾਉਣਾ ਏ? ਕੀ ਚਲਾਉਣਾ ਏ? ਕਿਹੜੀ ਚੀਜ਼? ਟਰੈਕਟਰ? ਟਰੈਕਟਰ ਚਲਾਉਣਾ ਈ? ਹੈਂ ਓਏ, ਟਰੈਕਟਰ ਚਲਾਉਣਾ ਕਿ ਮਸ਼ੀਨ? ਚੈੱਕ ਕਰੋ ਸਾਡੇ ਝੋਨਿਆਂ 'ਚ ਕਿੰਨਾ ਕਿੰਨਾ ਪਾਣੀ, ਜਿਹੜੇ ਅੱਜ ਵੱਢਣੇ।
ਪੰਮੇ, ਵਿੱਚ ਵੇਖ, ਖੋਬਾ ਤਾਂ ਨਹੀਂ ਹੈਗਾ, ਨਹੀਂ ਤਾਂ ਵੱਢ ਦਾਂਗੇ।
ਖੋਬਾ ਇਹ 'ਚ ਕਿੱਥੋਂ ਹੋਣਾ? ਚਲੋ ਤੁਰੋ ਪਰੇ ਨੂੰ। ਚਲੋ।
ਵੇਖ ਤੇਰੇ ਨਿੱਕਰ ਪਾਈ ਏ।
ਆਹ ਬਲੋਅਰ ਭਰ ਜਿਆ ਕਰਨਾ ਪਾਣੀ ਨਾਲ ਤੇ ਇੱਥੇ ਕੀ ਕਰ ਲਏ ਵੱਢ ਕੇ ਤਾਂ ਲੈ।
ਕਿੰਨਾ ਪਾਣੀ ਵੇਖ।
ਪਾਣੀ ਬੜਾ ਈ।
ਬੜਾ ਈ।
ਬਲੋਅਰ ਉੱਚਾ ਏ।
ਬਲੋਅਰ ਤਾਂ ਬੜਾ ਉੱਚਾ ਏ।
ਬੜਾ ਉੱਚਾ, ਨਹੀਂ ਭਰਨਾ। ਚਾ ਪਰੇ ਕਰੋ।
ਲੱਗ ਗਈ ਨਾ ਤੇਰੀ?
ਆਹੋ।
ਬਸ ਲੈ ਚੱਲ ਬਲੋਅਰ ਤੇ।
ਇੱਕ, ਦੋ ਗਿੱਠਾਂ ਈ।
ਅੱਗੇ ਜਾ ਟਾਇਰ ਵੀ ਬਹਿਣੇ ਨੇ, ਤੁਸੀਂ ਬਲੋਅਰ।
ਨਹੀਂ ਨਹੀਂ, ਕੰਤਾਲਾ ਵਿੱਚ ਵੇਖ ਲੈ ਵੜ ਕੇ।
ਉਹ ਨਹੀਂ, ਪੋਲਾ ਥਾਂ ਸਖਤ ਆ।
ਥਾਂ ਤੇ ਸਖਤ ਆ।
ਤਾਂ ਹੀ ਵੇਖਣਾ, ਪਾਣੀ ਚ ਕੀ ਹੁੰਦਾ ਏ।
ਇਹ ਲਈ ਉਹ ਚੈਨ ਜਿਹੀ ਵਾਲੀ ਨਹੀਂ ਹੁੰਦੀ ਜਿਹੜੀ ਇੱਕ ਸਾਲਾ ਪ੍ਰੀਤ ਵਾਲਿਆਂ ਕੱਢੀ ਆ।
ਆਖਣ ਡਿਆ ਸਾਡੇ ਆਂਹਦਾ ਸਾਰੀਆਂ ਹੀ ਉਹੋ ਹੀ ਆ ਗਈਆਂ, ਪਤਾ ਨਹੀਂ ਕਿੱਥੋਂ ਆਂਹਦਾ ਆ ਗਈਆਂ।
ਟਰੈਕ ਵਾਲੀ ਉਹਨੂੰ ਆਂਹਦੇ ਈ।
ਆਂਹਦਾ ਸਾਡੇ ਪਿੰਡ 'ਚ ਪਤਾ ਨਹੀਂ ਕਿੰਨੀ ਆ ਗਈ ਉਹ ਚੈਨ ਜਿਹੀ ਵਾਲੀ।
ਉਹ ਟਰੈਕ ਵਾਲੀ ਮਸ਼ੀਨ ਬੜੀ ਕਾਂ ਜਾਵੇ।
ਆਂਹਦਾ ਕੰਪਨੀਆਂ ਨੇ ਸਿੱਧੀਆਂ ਲਿਆ ਕੇ ਸਾਡੇ ਪਿੰਡਾਂ 'ਚ ਸਟੋਰ ਕਰਤੀਆਂ।
ਮੈਂ ਨਾ ਆਪਾਂ ਵੀ ਇੱਕ ਲੈਣੀ ਬਣੀ ਜਾਪਦੀ।
8000 ਰੁਪਈਆ ਲੈਣ ਡਈ ਆ।
ਜਿਹੜੀ ਇਹੋ ਜਿਹਾ ਹਾਲਾਤ ਆ।
ਮੈਂ ਨਾ ਉਹੀ ਲਿਆਓ ਫਿਰ ਕੇ।
ਭੱਜਦੀ ਬੜੀ ਟੈਂਕ ਵਾਂਗੂ ਉਹਦੇ।
ਥਾਂ ਥੋੜਾ ਖੜਦੀ ਨੱਠਦੀ।
ਹਾਂ ਵੀ। ਫਿਰ ਉਹ ਹੀ ਲੈ ਲਓ, ਮੈਂ ਕਹਿੰਦਾ ਵਧੀਆ ਜੀ। ਤੇ ਕਣਕ ਨੂੰ ਕੀ ਕਰੋਗੇ?
ਕਣਕ ਨੂੰ ਖਲਾ ਛੱਡੀ ਜਾਂਦਾ।
ਨਾ ਉਹਦਾ ਕਟਰ ਲਾਉਣਾ ਪੈਂਦਾ ਈ।
ਕਣਕ ਨੂੰ ਘਰੇ ਵਿਹਲੀ।
ਕਣਕ ਨੂੰ ਚਲਾ ਲਈ ਆਪਣੀ ਆਪਣੀ, ਉਹਦੇ ਨਾਲ ਵੱਢ ਲਈ।
ਆਹ ਤੇ ਮੁੰਡਾ ਲੱਭ ਜਾਣਾ ਇੱਥੋਂ ਤੇ।
ਆ ਮਨਾ ਨੱਕਾ ਬੰਦ ਗਿਆ, ਵੱਟ ਤਗੜੀ ਕਰ ਦਈਏ। ਨਹੀਂ।
ਆ ਆਇਆ ਮੁੰਡਾ।
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਇੱਥੇ ਡੁੱਬ
ਤਾਂ ਹੋ ਸਕਦਾ ਜਾਂ ਤੋੜੇ ਭਰ ਕੇ ਇੱਥੇ ਲੱਗਣ, ਹਨਾ ਫੋਰਮੈਨ?
ਤੇ ਇਹ ਸ਼ਾਮਾਂ ਨੂੰ ਵਿਹਲੇ ਹੁੰਦੇ ਬੰਦੇ।
ਬਹਿ ਕਰੀਏ।
ਆ ਗੁਰੂਆ ਸਾਰੀ ਪਰਾਲੀ ਦੀ ਖੱਦੀ ਹੋਈ ਨੀ ਜੀ, ਹਨਾ? ਆ ਕਰ ਲਈਏ ਆਪਾਂ ਸ਼ਾਮਾਂ ਨੂੰ ਇੰਤਜ਼ਾਮ। ਤੋੜੇ ਭਰ ਕੇ ਤੇ ਇੱਥੋਂ ਲਾ ਦਈਏ ਤੋੜੇ। ਫੋਰਮੈਨ ਨਾ ਕਰ ਲਈਏ ਖੇਚਲ ਕਿਤੇ।
ਪਾਣੀ ਬੜੀ ਤੇਜ਼ ਏ।
ਹਾਂ।
ਮੱਛੀ ਲੱਭਣ ਡਈ ਓ।
ਮੱਛੀ ਨੂੰ ਅੱਗ ਲਾ ਇੱਧਰ, ਜਿਹੜਾ ਕੰਮ ਏ ਝੋਨਾ ਐਡਾ।
ਮੱਛੀ ਲੱਭਣ ਡਈ ਓ।
ਨਹੀਂ, ਪਰਿਓਂ ਆ ਨਹੀਂ ਪੈਂਦਾ। ਨਹੀਂ ਪੈਂਦਾ। ਉਹ ਜਾ ਕੇ ਵੇਖ ਲਾ, ਇੱਥੋਂ ਨਹੀਂ ਪੈਂਦਾ।
ਇੰਨਾ ਇੱਕੀ ਥੋੜਾ ਪਈ ਜਾਣ ਡਿਆ ਕਿਤੇ।
ਹਾਂ।
ਲੈ, ਇਹ ਹੋਵੇਗਾ ਥੋੜਾ ਸਾਰਾ ਇੰਨਾ।
ਇਹ ਜੇ ਜ਼ਿਮੀਂਦਾਰ ਨੇ ਕਿਸੇ ਨੇ ਮੋਟਰ ਚਲਾਈ ਹੁੰਦੀ ਤੇ ਤੁਸੀਂ ਡਾਂਗੋ ਡਾਂਗੀ ਹੋ
ਮੈਂ ਨਾ ਜ਼ਿਮੀਂਦਾਰ ਨੂੰ ਹੀ ਛੱਡਣਾ ਨਹੀਂ।
ਫੇਰ ਉਹਨੂੰ ਡਾਂਗ ਚੱਲ ਜਾਣੀ।
ਨਹੀਂ, ਆਹ ਝੋਨਾ ਹੋਏ ਨਾ ਖਰਾਬ।
ਇਹਦਾ ਮੁੰਜਰਾ ਵੱਢ ਲਓ ਮੈਂ ਤਾਂ
ਆ ਬੰਦੇ ਢਵਾ ਓਏ।
ਮੁੰਜਰਾ ਵੱਢੋ ਇਹਦੀਆਂ।
ਬੰਦੇ ਡਾਹ ਲਈਏ, ਮੁੰਜਰਾਂ ਵਢਾ ਦਈਏ ਇਹਦੀਆਂ।
ਹਾਲੀ ਹਰਿਆ ਖਲੋ ਜੀਏ 2-4 ਦਿਨ, ਕੀ ਪਤਾ ਘੜੇ ਹੀ ਮੌਸਮ।
ਆਹੋ, ਨਾਲੇ ਉਹਨਾਂ ਤੇ ਨਾ ਬਹਿ ਜੂ ਹੋਰ। ਚਲ ਆਓ। ਆਹ ਤੇ ਵੱਢਿਆ ਜਾ ਸਕਦਾ, ਪਰ ਪਾਣੀ ਇਹ ਚ ਵੀ।
ਲਾ ਕੇ ਵੇਖਾਂਗੇ ਪਾਣੀ ਚ।
ਨਹੀਂ, ਆਪਾਂ ਉਹ ਵੱਢਣਾ ਥਾਂ। ਚਲ ਆ ਇੱਧਰ ਨੂੰ ਮੁੜ ਜਾਈਏ, ਮੈਂ ਨਾ ਅੱਗੇ ਕਿੱਥੇ ਸੱਪ ਲੜਾਵਾਂਗੇ ਅੱਗੇ ਲੱਗ ਫਿਰ।
ਡੰਡੇ ਵਾਲਾ ਬੰਦਾ ਲਾਓ, ਵੱਡਾ ਭਰਾ ਅੱਗੇ ਲਾਓ ਯਾਰ।
ਵੱਡਾ, ਅਸੀਂ ਨਿੱਕੇ ਮਗਰ ਲੱਗਦੇ। ਹਾਂ, ਮੂਧਾ ਆਇਆ ਵੇ ਤੇ।
ਮੈਂ ਲੰਘ ਜਾ ਤੇ ਤੁਹਾਡੇ ਵੱਲ ਨੂੰ ਸੱਪ ਭੱਜੇ ਤੇ ਮੈਂ ਕੀ ਕਰ ਲੂੰ ਮੁੜ ਕੇ? ਚਲੋ।
ਸੱਪ ਬਹੁਤੇ ਆ ਗਏ, ਪਤਾ ਨਹੀਂ ਕਿੱਥੋਂ। ਉਦਣ ਹੀ ਝੋਨਾ ਨਹੀਂ ਵੱਢਣ ਦੇ ਕੱਲ ਨਾ ਲੱਖੂਗਾ, ਉਹ ਚ ਵੀ ਸਾਲਾ ਸੱਪ ਆਏ ਲੈ ਟਾਇਰ ਥੱਲੇ।
ਸੱਪ ਆਏ ਵੀ ਸਾਡੇ ਕਾਲੇ ਕੋਬਰੇ ਨੇ।
ਆਈ।
ਉਹ ਫਿਰ ਮੁਰਗੀਆਂ ਬੜੀਆਂ ਆਈਆਂ ਰੁੜ ਕੇ, ਕਾਲੂ ਨੂੰ ਵਿਖਾਉਣ ਡਿਆ।
ਅਮਰੂਦ ਨਹੀਂ ਹੈਗਾ ਵੇ, ਸੱਪ ਤੇ ਲੜਾਉਣਾ ਹੀ ਪੈਣਾ।
ਜਾਓ ਜਾ, ਮੁਰਗੀਆਂ ਆਈਆਂ ਤੇ ਫਿਰ ਫੜ ਕੇ ਤੇ ਪਾ ਲਓ ਉਹਨਾਂ ਨੂੰ।
ਉਹਨਾਂ ਸੁੱਟੀਆਂ ਏ ਮਾਣੇ ਹੋਣਾ।
ਮਰ ਗਈਆਂ।
ਹਾਂਜੀ, ਇੱਧਰ ਵੇਖੋ ਸਾਡੇ ਸੀਪਾਂ ਦਾ ਕੀ ਹਾਲ ਹੈ। ਕੱਲ ਵੱਢਿਆ ਸੀ ਝੋਨਾ ਤੇ ਗੜੀ ਨਾ ਕਾਲੂ ਹੁਣਾਂ ਦੀ ਮਿਹਰਬਾਨੀ ਆ, ਰਗੜ ਕੇ ਵੱਢਦਾ ਰਿਹਾ। ਤੇ ਹੁਣ ਇਹ ਹੋ ਗਈ ਬੰਦ ਤੇ ਦਾਣੇ ਸੁੱਟਣ ਲੱਗ ਪਈ ਪਿੱਛੇ। ਤੇ ਹੁਣ ਆਪਾਂ ਇਹਨੂੰ ਸਾਫ਼ ਕਰਾਂਗੇ। ਇਹ ਗੜੀ ਨਾ ਗਾਰਾ ਕੱਲ ਚੜ ਗਿਆ ਨਾ ਉੱਤੇ ਕਟਰ ਤੇ। ਹੋਰ ਮੈਂ ਨਾ ਇਦਾਂ ਰੋਜ਼ ਕਰਿਆ ਕਰਾਂਗੇ ਆਪਾਂ।
ਰੋਜ਼ ਹੀ ਇਹ ਕਿ ਤੁਸੀਂ ਜਿਹੜਾ ਖੋਬੇ ਜਾਂਦੇ ਜੀ ਵੱਢੀ ਚੱਲੋ। ਤੁਰੀ ਜਾਂਦੀ ਆ।
ਹਾਲੀ ਦਾ ਹੀਸਾ ਨਹੀਂ ਪਾਇਆ।
ਹਾਲੀ ਜੇ ਅਸੀਂ 4 ਬਾਈ ਕਰਾ ਦਈਏ ਤਾਂ ਅਸੀਂ ਸਗੋਂ ਰਿਸਕ ਲੈਣਾ ਨਾ।
ਫਿਰ ਸੀਪਾਂ ਦੇ ਬੈੱਡ ਕੱਢ ਕੇ ਚਲਾਉਣੀ ਪੈਣੀ ਸਿੱਧੇ ਆਨਲਾਈਨ ਹੀ ਕੰਮ।
ਆਨਲਾਈਨ ਪਰ ਪਾਣੀ ਜੇਬ ਕਿਹੜਾ ਪਤਾ ਲੱਗਣ ਦਿਆ ਵੀ ਦਾਣੇ ਪਿੱਛੇ ਆਉਂਦੇ ਕਿ ਨਹੀਂ ਆਉਂਦੇ।
ਇਹ ਤਾਂ ਤੁਸੀਂ ਯਾਰ ਬੜਾ ਖਿਆਲ ਕੀਤਾ, ਨਹੀਂ ਤਾਂ ਪਤਾ ਨਹੀਂ ਸੀ ਲੱਗਣਾ।
ਅਸੀਂ ਲਾਇਆ ਸੀ ਨਾ ਏਡੀ ਮਿਹਨਤ ਨਾਲ ਝੋਨਾ, ਅਸੀਂ ਤਾਂ ਫਿਕਰ ਕੀਤਾ।
ਉਹ ਮੈਂ ਨਾ ਆਖੇ ਬਾਤ ਕਰਨੀ ਲੱਗੀ ਆ, ਉਹ ਨਹੀਂ ਲੱਗਾ।
ਚੈੱਕ ਕਰੋ ਇੱਧਰ, ਗਾਰ ਜੰਮੀ ਆ ਬੈੱਡ ਤੇ ਸਾਰੀ। ਕਾਲੂ ਕੱਢਣ ਦੇ ਹੁਣ ਦਾਤਰੀਆਂ ਨਾਲ, ਮਗਰ ਦਾਣਿਆਂ ਤੇ ਵੀ ਢੇਰੀ ਚੜੀ ਹੁੰਦੀ ਆ। ਚੈੱਕ ਕਰੋ ਗਾਰੇ ਦੇ ਨਾਲ, ਗਾਰੇ ਨਾਲ ਸਾਰਾ ਕੁਝ ਬੰਦ ਹੋ ਗਿਆ ਤੇ ਕਾਲੂ ਸਾਰਾ ਹੀ ਪੁੱਟਦੇ ਹੋਏ ਆ। ਸੀਪਾਂ ਹੁਣ ਕਿੱਡੀਆਂ ਸਾਫ਼ ਹੋਈਆਂ ਐ, ਇਹਨੇ ਗਾਰਾ ਹੀ ਸਾਰਾ ਕੱਢਤਾ। ਹਾਂਜੀ, ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ ਕੰਮ ਆਪਣਾ, ਵੱਢਾਂ ਦੇ ਅਸੀਂ।
ਹਾਂਜੀ, ਚੱਲਣ ਦੀ ਆਪਣੀ ਮਸ਼ੀਨ ਕਰਮਾਂ ਵਾਲੀ।
ਸੁੱਕਾ ਹੈ ਮਾਂ, ਮੈਂ ਸੁੱਕਾ ਥੱਲੇ।
ਪੂਰਾ ਥਾਂ ਸੁੱਕਾ ਵੇਖੋ। ਮਾੜਾ ਜਿਹਾ ਵੀ ਟੈ।
ਚੱਲੇ ਸੀ ਵੱਢ ਕੇ ਵੇਖਾਂ।
ਮਸ਼ੀਨ ਦੇ ਥੱਲੇ ਜਾਂਦੀ ਨਹੀਂ ਆ ਮਾਸਾ ਵੀ। ਪਾਣੀ ਦੇ ਵਿੱਚ ਹੈਗਾ।
ਹਾਂਜੀ, ਪਾ ਟਰਾਲਾ ਭਰਨ ਦੇ ਆ ਆਪਣਾ, ਪੂਰਾ ਬੋਦੀ ਲਾ ਕੇ ਖੜਾਂਗੇ। ਜੱਟ ਦੀ ਫੋਟੋ ਵੇਖਣੀ ਜੇ? ਆ ਚੈੱਕ ਕਰੋ, ਕਿਤੇ ਭਲਿਆਂ ਸਮਿਆਂ ਦੇ ਆਨੰਦਪੁਰ ਖੜਿਆ ਸੀ ਟਰੈਕਟਰ, ਉਥੋਂ ਦੀ ਜੇ। ਚੈੱਕ ਕਰੋ ਪਾਣੀ ਝੋਨੇ 'ਚ। ਇਹ ਮੁਸ਼ਕਲ ਹੀ ਬਚਣਾ ਮੇਰੇ ਹਿਸਾਬ ਨਾਲ, ਹਨਾ? ਝੋਨਾ ਮੁਸ਼ਕਲ ਹੀ ਬਚਣਾ। ਤੇ ਨਿਆਣੇ ਵੀ ਨਹੀਂ ਟਲਦੇ, ਬੰਨ੍ਹ ਕੇ ਰੱਖਣੇ ਪੈਂਦੇ ਆ। ਇਹ ਬੰਨ੍ਹ ਕੇ ਸ਼ਿਕਾਰੀ ਰੱਖਣੇ ਪੈਂਦੇ ਆ। ਸ਼ਿਕਾਰੀ ਬੜੇ ਆਪਣੇ, ਬੰਨ੍ਹ ਕੇ ਰੱਖਣੇ ਪੈਂਦੇ, ਇਹ ਨਹੀਂ ਟਲਦੇ। ਇਹ ਹੈਗਾ ਸਭ ਤੋਂ ਨਿੱਕਾ ਸਰਦਾਰ, ਇਹ ਉੱਤੋਂ ਵੱਡਾ ਐਮੀਤੋਜ ਸਿੰਘ। ਇਹ ਦੋਵੇਂ ਮੇਰੇ ਆ ਤੇ ਦੂਜਾ ਵੱਡਾ ਜਿਹੜਾ ਨਾਲ ਦੇ ਦਾ। ਜੋੜਾ ਕਬੂਤਰਾਂ ਦਾ ਜੋੜਾ ਈ ਆ, ਕਬੂਤਰਾਂ ਦਾ ਜੋੜਾ ਈ। ਦੋ ਦੋ ਹੀ ਹੁੰਦੇ ਆ। ਪੈਲੀ 'ਚ ਟਰਾਲਾ ਲਾ ਕੇ ਭਰਦੇ ਆ ਆਪਾਂ। ਤੁਰ ਪੂ, ਤੁਰ ਪੂ, ਨਹੀਂ ਤਾਂ ਆਪਾਂ ਮਸ਼ੀਨ ਪਾ ਦੇਣੀ ਮਗਰ। ਪਾਏ ਤੇ ਬੜਾ ਔਖਾ ਜਾ ਜਾ ਪਾਉਣਾ। ਕਦੇ ਪੈਲੀ 'ਚ ਹੀ ਲਾਇਆ। ਡਰਾਈਵਰ ਚੈੱਕ ਕਰੋ ਕਿੰਨੇ ਆ। ਹਾਂਜੀ, ਉਹ ਬਹਿ ਗਈ ਕਰਮਾਂ ਵਾਲੀ। ਕਿੰਨੀ ਬੈਠੀ ਹੁਣ ਦੋਵੇਂ ਪਾਉਣੇ, ਇੱਕ ਮਹਿੰਦਰਾ ਤੇ ਸਵਰਾਜ। 4x ਬਣ ਜਾਣਾ ਸਾਡਾ ਟਰੈਕਟਰ, ਦੋਵੇਂ ਪਾਇਆ ਇੱਕ 4x। ਵਾਹਵਾ ਬਹਿ ਗਈ ਹੈ। ਖਿੱਚ ਪਾਲੋ, ਚੱਲ ਓ ਚੱਲ। ਓਏ ਮਹਿੰਦਰੇ ਨੇ। ਓਏ ਮਾੜੀ ਗਾਂਹ ਤੋਰ ਹਾਂ ਭਲਾ, ਪਾਇਆ ਕਰ। ਓ ਖਲੋਇਆ।
ਸੰਗਲ ਹੀ ਤੋੜਤੇ ਯਾਰ।
ਓਏ ਪਰਾਂ ਓਏ, ਇੱਥੇ ਕੀ ਆ?
ਆਪ ਹੀ ਇੱਥੇ।
ਭਰਨਾ ਥੱਲੇ ਆਣ ਕੇ।
ਓਏ ਇੱਥੇ ਮਾਰੋ। ਸੰਗਲ ਹੀ ਖਿਲਾਰਤਾ।
ਜੀ ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦੀ ਮਸ਼ੀਨ ਵਧੀਆ। ਬਸ ਇਹ ਪੰਗਾ ਵੀ ਦਾਣੇ ਗੜੀ ਨਾ ਬਾਹਰ ਜਾ ਕੇ ਪਾਉਣੇ ਪੈਂਦੇ ਆ। ਵੱਡਾ ਇਹ ਪੰਗਾ ਹੈ, ਹੋਰ ਨਹੀਂ ਕੋਈ ਗੱਲਬਾਤ। ਜ਼ਿਆਦਾ ਦਾਣਿਆਂ ਦਾ ਨੂੰ। ਜੇ ਦਾਣੇ ਪਈ ਤੇ ਪੈਲੀ 'ਚ ਪਈ ਜਾਣ, ਫਿਰ ਤੇ ਬੜਾ ਸੁੱਖ ਆ। ਇਹ ਆਪਾਂ ਘਰੇ ਲਿਆ ਕੇ ਭਰਨ ਦੇ ਹੁਣ। ਥਾਂ ਹੀ ਨਹੀਂ ਹੈਗਾ, ਸਾਰਾ ਗਿੱਲਾ ਜਲਬੰਦੀ ਬਾਹਰ ਬਣ ਗਈ ਆ। ਘਰੇ ਲਿਆ ਕੇ ਭਰਨ ਦੇ ਟਰਾਲਾ ਆਪਾਂ।